ਮਹਾਰਾਜ ਜੀ,
ਮਹਾਰਾਜ ਬੱਚਾ ਮਹਾਰਾਜ। ਹਾਂ ਬਈ, ਕੀ ਬੱਚਾ, ਕੀ ਤਕਲੀਫ ਹੈ?
ਮਹਾਰਾਜ ਜੀ, ਮੇਰੇ ਘਰ ਵਾਲੀ ਲੜਦੀ ਬਹੁਤ ਹੈ।
ਅੱਛਾ, ਘਰ ਵਾਲੀ ਲੜਦੀ ਹੈ? ਇਹ ਘਰ ਵਾਲੀ ਤੋਂ ਲੜਦੀ ਤਾਂ ਬਾਬਾ ਬਣ- ਅਸੀਂ ਬਾਬੇ ਬਣੇ ਆ।
ਹਾਂ ਮਹਾਰਾਜ।
ਇਹ ਘਰ ਵਾਲੀਆਂ ਸਾਰੀਆਂ ਹੀ ਤੇਜ਼ ਹੁੰਦੀਆਂ ਬੱਚਾ।
ਅੱਛਾ ਮਹਾਰਾਜ ਜੀ, ਫਿਰ ਕੋਈ ਦਿਓ ਸਾਨੂੰ ਤਾਗਾ ਤਵੀਤ ਦਿਓ ਮਹਾਰਾਜ ਜੀ।
ਕੀ ਤਾਗਾ ਤਵੀਤ ਤਾਂ ਕੀ, ਬਾਬੇ ਤਾਂ ਆਪ ਘਰ ਵਾਲੀ ਤੋਂ ਡਰਦੇ ਇੱਥੇ ਬੈਠੇ ਨੇ ਲੁਕੇ, ਇਹਨਾਂ ਦਾ ਕੋਈ ਚੜੇਲਾਂ ਦਾ ਭਰੋਸਾ ਨਹੀਂ।
ਕੋਈ ਨਹੀਂ ਮਹਾਰਾਜ ਜੀ, ਤੁਹਾਡਾ ਕਰ ਦਿਆਂਗੇ ਹੱਲ ਪਾਣੀ ਕੋਈ।
ਹੱਲ ਪਾਣੀ ਕਰਨਾ ਪੈਣਾ ਹੈ।
ਹਾਂ, ਕਰ ਦਿਆਂਗੇ ਮਹਾਰਾਜ ਜੀ, ਕਰ ਦਿਆਂਗੇ ਮਹਾਰਾਜ ਜੀ, ਮੱਥਾ ਮੁੱਥਾ ਟੇਕਾਂਗੇ, ਕੋਈ ਤੁਹਾਨੂੰ ਦੇਵਾਂਗੇ, ਘਿਓ ਦੇ ਦਿਆਂਗੇ ਮਹਾਰਾਜ ਜੀ ਕਿਲੋ।
ਅੱਛਾ, ਤੈ- ਤੈਨੂੰ ਝਾਓ ਤੈਨੂੰ ਪਾਣੀ ਕਰਕੇ ਦਿੰਨੇ ਆ।
ਹਾਂ ਹਾਂ, ਪਾਣੀ ਘਿਓ ਦੇ ਦਿਆਂਗੇ ਮਹਾਰਾਜ ਜੀ। ਸਿੱਧੋ
ਚਾਹ ਕੌਣ ਬਣਾਉਂਦਾ ਤੁਹਾਡੇ, ਤੂੰ ਬਣਾਉਂਦਾ ਕਿ ਤੇਰੇ ਘਰ ਵਾਲੀ?
ਘਰ ਵਾਲੀ ਬਣਾਉਂਦੇ, ਉਸੇ ਪਿੱਛੇ ਤਾਂ ਮੈਂ ਆਇਆ।
ਉਹ ਕੰਜਰ ਦਿਆ, ਤੂੰ ਤਾਂ ਬੜੇ ਘਾਟੇ 'ਚ ਫਿਰਦਾ ਆ।
ਇੱਕ ਮੈਂ ਮਹਾਰਾਜ ਜੀ ਘੁੱਟ ਪੀ ਵੀ ਲੈਣਾ ਤਾਂ ਲੜਦੀ ਆ ਮਹਾਰਾਜ ਜੀ, ਕੋਈ ਉਹਦੀ ਦਵਾਈ ਬੂਟੀ ਦਿਓ ਜੀ।
ਉਹ ਕੰਜਰ ਦਿਆ, ਉਹ ਤਾਂ ਠੰਡ ਠਾਰੀ ਵਾਲੀ ਆ।
ਆ ਸੁਣਦੇ ਹੋ ਜੀ?
ਆਓ ਹਾਂ, ਮੈਂ ਹੋ ਗਿਆ ਚਾ ਟਾਈਮ ਚੋਣ ਦਾ, ਪੌਣੇ ਪੰਜ ਹੋ ਗਏ।
ਭਮੀਰ ਦੇ ਡੈਡੀ ਖੜੇ ਹੋ, ਮੈਂ ਇਸ ਚਮਾਓ। ਹੋਰ ਹਾਂ ਆ ਜਾਓ। ਹਾਂ ਹਾਂ, ਹੋ ਤੇ ਆਜੋ ਜੀ।
ਚੋ ਲੈਣਾ ਚੋ ਲੈਣਾ, ਕੱਟਾ ਛੱਡਿਆ ਕਿ ਨਾ?
ਤੁਸੀਂ ਛੱਡੋ,
ਚੱਲ ਆ ਜਾ ਫਿਰ ਚੋਈਏ, ਬਾਲਟੀ ਲੈ ਚੱਲ। ਭਮੀਰੀ ਕਿੱਧਰ ਗਿਆ ਆਪਣੇ ਵਾਲਾ?
ਬਾਹਰ ਹੀ ਗਿਆ ਹੋਊਗਾ ਜੀ।
ਚੱਲ ਇੱਥੇ ਹੋਊਗਾ, ਮੈਨੂੰ ਲੱਗਦਾ ਉਹ ਆ ਗਿਆ। ਓਏ ਭਮੀਰੀ ਓਏ, ਆ ਜਾ ਮੈਂ ਚੋਈਏ।
ਹਾਂ ਬਾਪੂ, ਆ ਚਲਿਏ।
ਮੇਰੇ ਸਹੁਰੇ ਦੀ ਮਿਲਤਾ ਪਊ ਹੈ ਛਿੰਦੋ,
ਹਾਂ, ਮਿਲ ਜੂ ਨਹੀਂ।
ਹੂੰ ਪਤਾ ਨਹੀਂ ਜੀ
ਮਿਲਤਾ ਪਊ ਮੇਰੂ ਲਾਜ਼ਮੀ। ਕੱਟੇ ਨੂੰ ਕੀ ਥਾਪੀ ਮਾਰ ਕੇ ਚੋਲੀਏ।
ਕਿਹੜੀ ਥਾਪੀ ਮਾਰੂਗੀ ਮੰਦਾ ਦਾ, ਇਹ ਤਾਂ ਪਹਿਲੇ ਭੰਗੜਾ ਪਾਉਣ ਲੱਗੀ।
ਓਏ ਓਏ ਪੀਤੀ ਓਏ, ਆਟਾ ਪਕਾਟਾ।
ਹਾਂ ਬਾਪੂ, ਆਟਾ।
ਮੈਨੂੰ ਲੱਗਦਾ ਤੇਰੇ ਤੋਂ ਡਰਦੀ ਆ ਕਿ ਮੈਂ ਕਹਾਂ ਨਾ ਨਾ, ਇਹ ਤਾਂ ਮਿਲਦੀ ਨਹੀਂ। ਪੀਤੀ ਦੀ ਮੰਮੀ, ਇਹ ਤਾਂ ਮਿਲਦੀ ਨਹੀਂ।
ਇਹ ਤਾਂ ਬਾਬੇ ਬੂਬੇ ਕੋਲ ਜਾਣਾ ਪਊਗਾ ਜੀ,
ਤੇ ਜਲ ਕਰਾ ਜਾਈਏ ਬਾਬੇ ਕੋਲ।
ਜਲ ਕਰਾਉਣਾ ਪਊਗਾ।
ਇੱਥੇ ਹੋਏਗਾ ਇੱਕ ਮੇਲਾ ਦਸ ਉਹਨੇ ਤੋਂ ਜਲ ਕਰਾ ਜਾਈਏ।
ਕਰਾ ਲਾਂਗੇ ਜੀ।
ਹਾਂ ਐ ਕਰ ਐ।
ਇਹ ਤਾਂ ਜਿੱਦਣ ਦੀ ਆਈ ਹੈ ਉਦਣ ਦੇ ਆਟਾ ਪਵਾ ਪਵਾ ਮਿਲਦੀ, ਅੱਜ ਵੀ ਆਟਾ ਵੀ ਨਹੀਂ ਪਾ ਕੇ ਮਿਲੀ।
ਹਾਂ ਆਟਾ ਕਿੱਥੇ ਮਿਲਦੀ ਆ ਹੈ? ਓਏ ਪੀਤੀ ਓਏ, ਐ ਕਰ, ਜਲ ਕਰਾ ਜਾ ਤੂੰ ਬਾਬੇ ਕੋਲੋਂ।
ਹਾਂ ਬਾਪੂ, ਕੋਈ ਨਹੀਂ, ਕਰਾ ਕੇ ਲਿਆਉਂਗਾ।
ਹਾਂ ਕਰਾ ਜਾ, ਡੋਲੂ ਲੈ ਜਾ ਇੱਥੇ ਪਾਣੀ ਦਾ ਤੇ ਜਲ ਕਰਕੇ ਦੇ ਦੂ, ਫਿਰ ਮਿਲ ਪੂ।
ਠੀਕ ਹੈ ਬਾਬਾ। ਚੰਗਾ ਬਾਪੂ, ਚੰਗਾ ਜੀ।
ਚੱਲ ਫਿਰ ਜਾ ਸ਼ਰਾ। ਇਹ ਰੋਜ਼ ਝਾੜੀ ਦਾ ਭਾਂ ਚੋਦੀ ਨੇ ਠੱਠ ਕਰਤਾ ਯਾਰ, ਇਹ ਨਜ਼ਰ ਨਾ ਲੱਗ ਗਈ ਹੋਵੇ ਜਾਣੋ ਦੀ ਯਾਰ।
ਹੋਰ ਤਪਾ ਲਏ ਨੇ, ਮਿਰਚਾਂ ਵੀ ਚਬਾਤੀਆਂ ਮੈਂ ਤਾਂ ਬਥੇਰੀਆਂ।
ਚਵਾਈਆਂ ਸੀ ਫਿਰ ਮਿਲੀ ਕਾ ਹੈ ਨਹੀਂ, ਐ ਕਾ ਤਾਂ ਨਹੀਂ ਮਿਲਦੀ ਫਿਰ ਹੈ।
ਹੋਰ ਇਹਦਾ ਮੈਂ ਤਾਂ ਕੱਟਿਆਂ ਨੂੰ ਵੇਚਣੀ ਪਊਗੀ ਜੀ।
ਨਾ ਨਾ ਵਧੀਆ ਮੈਂ ਐਸਾ ਰਵੇ ਦੀ ਇਹ ਤਾਂ ਰੱਖੀ ਸੀ ਮੈਂ।
ਕੀ ਰਵੇ ਦੀ ਰੋਜ਼ਾਨਾ ਆਟਾ ਪਾ ਕੇ ਮਿਲਦੀ ਸੀ, ਪਹਿਲਾਂ ਮਿਲਦੀ ਸੀ।
ਇਹ ਕਿਹੜਾ ਕਰਦੀ ਆ ਪਸ਼ੂ, ਤੈਨੂੰ ਪਤਾ ਹੀ ਹੈ ਨਹੀਂ ਫਿਰ। ਅਰੇ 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 ਭੇਜ ਦੇ ਪੀਛੀ ਨੂੰ, ਪੀਛੀ ਓਏ।
ਹਾਂ ਬਾਪੂ,
ਓ ਲੈ ਆ ਕੰਜਰ ਜਾ, ਲੈ ਆ ਡੋਲੂ ਦਾ ਜਲ ਕਰਾ ਲਿਆ ਬਾਬੇ ਕੋਲੋਂ, ਜਾ ਕਰਾ ਲਿਆ।
ਜਾਨਾ ਜਾਨਾ ਜਾਨਾ।
ਮੈਂ ਸਮੇਲ ਪੂ ਕੋਈ ਪਾਈਆ ਦੁੱਧ ਦੀ ਦੇ ਜਾ ਕਰੂ।
ਡੋਲੂ ਕਿੱਥੇ ਆ?
ਅੰਦਰ ਪਿਆ, ਇੱਥੋਂ ਲਿਆ
ਮੰਮੀ, ਡੋਲੂ ਦੇ ਦੇ।
ਉੱਥੇ ਲੈ ਜਾ ਪਿਆ।
ਆ ਡੋਲੂ ਕੱਢ ਦੇ ਨੂੰ।
ਹਾਂ,
ਛੋਕਰੀ ਚੋਦੀ ਹੈ ਵੀ ਮੇਰੇ ਸਾਰੇ ਦੀ ਹੈ ਨਹੀਂ ਕੰਮ ਦੀ। ਮੈਨੂੰ ਲੱਗਦਾ ਕਿਹੜਾ ਪਾਉਂਦੀ ਆ ਇਹ ਲੈਤੀ, ਉਹ ਥੱਲੇ ਢੋ ਲਿਆਉਂਦੀ ਆ ਦਾਦੀ ਮੈਂ ਤੋਂ। ਛਿੰਦੋ ਭੇਜ ਦੇ ਮੁੰਡੇ ਨੂੰ।
ਚੱਲ ਪੁੱਤ ਜਾ, ਵਗ ਜਾ।
ਜਾਣਾ ਮੰਮੀ।
ਲਿਆ ਲਿਆ ਜਲ ਕਰਾਈ ਬਾਬੇ ਕੋਲੋਂ। ਹਾਂ, ਮੇਰਾ ਨਾਂ ਲੈ ਜੀ, ਕਦੀ ਮਕਾਨ ਨੇ ਭੇਜਿਆ। ਚੰਗਾ ਚੰਗਾ, ਬਾਈ ਜਾ, ਰੋਟੀ ਟੁੱਕ ਨਾ ਕਰ ਲੈਂਦੀ।
ਗੰਢੇ ਚੀਰਦੀ ਆ ਜੀ ਮੈਂ।
ਹਾਂ, ਚੀਰ ਲੈ ਗੰਢੇ ਚੀਰ ਲੈ। ਕਿਆ ਕਰੀਏ ਅੱਜ ਆਪਾਂ ਹੋਰੋ ਕਰੀਏ
ਹਾਂ,
ਕਿ ਆਂਡੇ ਨਾ ਲਿਆਵਾਂ, ਭੁੱਜੀ ਬਣਾ ਲਾਂਗੇ।
ਮੱਝ ਪਹਿਲਾਂ ਨਹੀਂ ਮਿਲਦੀ, ਮੀਟ ਹੋਰ ਲਿਆ ਤੂੰ।
ਨਾ ਨਾ, ਆਂਡਿਆਂ ਦੀ ਗੱਲ ਆ, ਮੀਟ ਤਾਂ ਕੀ ਲਿਆਉਣਾ।
ਆਂਡੇ ਵੀ ਮੀਟ 'ਚ ਹੀ ਹੈ ਜੀ।
ਚਲੋ ਤੇਰੀ ਮਰਜ਼ੀ ਆ, ਊਂ ਤਾਂ ਭੈਣ ਚੋਦੀ ਆ, ਤੂੰ ਸਾਰਾ ਤੋਂ ਮੂਹਰੇ ਹੁੰਨਿਆ ਕਰਾਈ ਕੋਲੇ।
ਤੂੰ ਜਲ ਕਰਾਉਣ ਭੇਜਦਾ, ਉਹ ਆਂਡੇ ਖਾਣੇ ਆ ਜੀ।
ਚੱਲ ਕੋਈ ਨਾ ਫਿਰ ਬਾਬਾ ਜਲ ਤਾਂ ਮੈਂ ਇਸ ਵਾਸਤੇ ਕਰਾਇਆ, ਕਮਾਲ ਕਰਦੀ ਆ ਤੂੰ।
ਠੀਕ ਹੈ ਜੀ।
ਚੱਲ ਕੋਈ ਨੀ, ਗੰਢੇ ਚੀਰ ਲੈ ਫਿਰ।
ਆ ਚੱਲੀ ਬਾਪੂ ਰਾਪ ਡੇਲੀ ਭੇਜ ਦਿੰਦਾ ਜਲਾਂ ਨੂੰ ਕੀ ਸੀ ਇੱਥੇ। ਔਰ ਮੰਮੀ ਰਾਪ ਇਹ ਕੋਮੀ ਮੰਮੀ ਆਪ ਸਵਾਈ ਰੱਖਦੀ ਜਮੀ ਵੀ। ਇਹਦਾ ਆਪ ਬਾਬਾ ਬੜੀ ਦੂਰ ਭੇਜ ਦਿੰਦਾ, ਦੂਰ ਵੀ ਬਹੁਤ ਆ ਵਾਲੀ। ਚਾਚਾ, ਬਾਬੇ ਦਾ ਡੇਰਾ ਕਿੰਨੀ ਕੁ ਦੂਰ ਆ?
ਹਾਂਜੀ, ਨਾਲ ਹੀ ਆ ਬਸ।
ਹੋਰ ਇੱਕ ਮੈਨੂੰ ਬਾਪੂ ਰਾਪ ਤੰਗ ਬਹੁਤ ਕਰਦਾ। ਹੋਰ ਆ ਆ ਗਿਆ ਬਾਬੇ ਦਾ ਵੀ ਡੇਰਾ। ਆ ਨੀ ਪਤਾ ਬਾਬਾ ਨਾ ਹੋਵੇ ਨਾ।
ਬਾਬਾ ਜੀ, ਆਹ ਜਵਾਕ ਮੇਰਾ ਸਕੂਲ ਹੀ ਜਾਂਦਾ।
ਆਰਾਮ ਰਾਮ ਬਾਬਾ।
ਹਾਂ ਬੱਚਾ, ਰਾਮ ਰਾਮ। ਕਿਵੇਂ ਆਇਆ ਬੱਚਾ?
ਬਾਬਾ ਜਲ ਲੈਣ ਆਇਆ ਸੀ, ਬਾਪੂ ਨੇ ਭੇਜਿਆ ਸੀ।
ਜਲ ਲੈਣ ਆਇਆ?
ਹਾਂ ਬਾਬਾ, ਬਾਬਾ ਜਲ ਲੈਣ ਆਇਆ ਸੀ।
ਜਲ ਲੈਣ ਆਇਆ, ਮੱਝ ਨਹੀਂ ਮਿਲਦੀ?
ਹਾਂ ਬਾਬਾ।
ਕਿਹਨੇ ਭੇਜਿਆ ਹੈ?
ਮੇਰੇ ਪਾਪੇ ਨੇ ਭੇਜਿਆ ਸੀ।
ਕਿਹਦਾ ਮੁੰਡਾ ਹੈ ਤੂੰ?
ਮੈਂ ਮਕੰਦਰਾ।
ਅੱਛਾ, ਮਕਾਨ ਦਾ ਮੁੰਡਾ ਹੈ।
ਹਾਂ।
ਅੱਛਾ, ਜਲ ਕਦੋਂ ਨਹੀਂ ਮਿਲੀ?
ਹਾਂ।
ਅੱਜ ਨਹੀਂ ਮਿਲੀ ਕਿਸੇ ਕੱਲ?
ਉਹ ਬਸ ਕਿਲੋ ਆਟੇ ਦੀ ਮਿਲਦੀ ਆ।
ਅੱਛਾ, ਆਟੇ ਤੇ ਮਿਲਦੀ ਹੈ।
ਹਾਂ।
ਮਹਾਰਾਜ ਜੀ, ਆਹ ਸੂਟਾ ਲਵਾਇਓ ਜੀ।
ਓਏ ਲੈ ਬੱਚਾ, ਲਗਾ ਲਾ ਫਿਰ ਜਲ ਕਰਕੇ ਦੇ ਦਈਏ ਤੈਨੂੰ ਹੈ।
ਹਾਂ ਬਾਬਾ।
ਜਲ ਕਰ ਦਿੰਨੇ ਆ ਬੱਚਾ ਜਲ।
ਬਾਬਾ ਜੀ ਵਧੀਆ ਕਰਦੇ, ਆਪਣਾ ਗਵਾਂਢੀ ਮੁੰਡਾ ਇਹ।
ਅੱਛਾ, ਤੇਰਾ ਗਵਾਂਢੀ ਹੈ ਇਹ?
ਹਾਂ ਹਾਂ, ਗਵਾਂਢੀ ਆਪਣੇ, ਮੈਂ ਗਵਾਂਢੀਆਂ ਵਧੀਆ ਜਲ ਕਰ ਦਿਓ।
ਚੱਲ ਕੋਈ ਨਹੀਂ। ਅੱਛਾ ਅੱਛਾ
ਹਾਂ, ਦੁੱਧ ਚੜਾ ਜਾਣਗੇ ਕਹਿੰਦਾ ਸੀ ਉਹ ਬਾਈ ਮੁੰਡਾ ਕਹਿੰਦਾ।
ਅੱਛਾ, ਦੁੱਧ ਚੜਾ ਜਾਣਗੇ।
ਹਾਂ
ਰੀਤੇ ਓਟੇ ਨਾਲੇ ਮੱਝ ਮਿਲੇ ਨਾਲੇ ਝੋਟੇ।
ਜਿਹਦਾ ਸੂਟਾ ਲਾਵੇਂਗਾ?
ਨਾ ਬਾਬਾ ਚਾਚਾ।
ਆਉ
ਅੱਛਾ, ਛੱਡ ਰੱਖਿਆ ਹੈ।
ਹਾਂ।
ਚਾਰ
ਹੁਣ ਮੈਂ ਇਸ ਮਿਲਦੀ ਨਹੀਂ ਕਿ।
ਨਾ ਵੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ?
ਬਾਬਾ ਟਾਈਮ ਹੋ ਗਿਆ, ਬਾਪੂ ਨੇ ਕਹਿਣਾ ਵੇਚ ਦੀਏ।
ਅੱਛਾ,
ਮੰਮੀ ਕਹਿੰਦੀ ਚੱਲ ਜਲ ਜੁਲ ਕਰਾ ਕੇ ਦੇਖ ਲਈਏ।
ਚੱਲ ਇਹ ਵੀ ਠੀਕ ਹੈ, ਜਲ ਤਾਂ ਕਰਾ ਲੈ। ਸੰਤ ਨਾ ਬਾਹਰੋਂ ਆਏ ਹੋਏ ਐ, ਇਹ ਸੰਤ ਭਮੱਕੜਦਾਸ ਹੈ, ਇਹਨਾਂ ਬਹੁਤ ਕਲਾ ਇਹਨਾਂ ਚ।
ਹਾਂ, ਪਤਾ ਹੈ ਨਾ ਮੈਨੂੰ ਬਾਬਾ। ਹਾਂ,
ਹਾਂ,
ਓ ਅੱਗ ਚ ਮਾਰੇ ਟੰਬੇ ਨਾਲੇ ਮਾਰੇ ਸੋਟੇ ਨਾਲੇ ਮੈਨੂੰ ਮੱਝ ਨਾਲੇ ਮਿਲਣਗੇ ਝੋਟੇ। ਲੈ ਬੱਚਾ ਤੈਨੂੰ ਪਾਣੀ ਕਰਕੇ ਦੇਤਾ
ਸੱਤ ਸੱਤ ਬੱਚੇ ਨੇ ਬਾਬਾ ਤੇਰੇ।
ਕੀ ਜਾ ਕੇ ਮੱਝ ਨੂੰ ਥੋੜਾ ਜਿਹਾ ਪਿਆ ਦਿਓ ਤੇ ਉੱਤੋਂ ਦੀ ਛੱਟਾਂ ਦੇ ਦਿਓ।
ਚੰਗਾ ਬਾਬਾ।
ਐ ਕਰੀ ਬੱਚਾ, ਜਦੋਂ ਮੈਂ ਇਸ ਮਿਲ ਜੇ ਨਾ ਤਾਂ ਦੁੱਧ ਫੜਾ ਜੀ।
ਹਾਂ ਬਾਬਾ। ਚੰਗਾ ਬਾਬਾ।
ਹਾਂ,
ਓਏ ਕੋਈ ਗੱਲ ਨਹੀਂ ਚੇਲਿਆ, ਦੇ ਜਾਂਦੇ ਅੱਗੇ ਪਿੱਛੇ ਵੀ ਦੁੱਧ ਦੇ ਜਾਂਦੇ ਨੇ ਅੜੇ ਟਾਈਮ ਤੇ।
ਚੰਗਾ ਬਾਬਾ, ਮੇਰਾ ਜਾਨਾ।
ਚੱਲ ਠੀਕ ਆ ਬੱਚਾ, ਦੱਸਦੀ ਮਕਾਨ ਨੂੰ ਵੀ ਬਾਬਾ ਡੇਰੇ 'ਚ ਹੀ ਆ।
ਚੰਗਾ ਬਾਬਾ।
ਹੋਰ ਫਿਰ ਬਾਬਾ ਜੀ?
ਉਹ ਵਧੀਆ ਬੱਚਾ।
ਅੱਛਾ।
ਹੁਣ ਜਾਨਾ ਮੈਂ ਨੀ ਬਾਪੂ, ਮੈਂ ਸਾ ਮਿਲਦੇ ਨੂੰ ਜਲਾਂ ਨਾਲ। ਹੋਰ ਕੀ ਆ, ਸਿਆਪਾ ਹੀ ਆ ਬਹੁਤ। ਯਾਰ ਹੋਰ ਹੋਰ ਕੀ, ਹੁਣ ਡੋਲੂ ਵੀ ਡਿੱਗ ਗਿਆ ਇੱਕ, ਪਾਪਾ ਵੀ ਨਾ ਲੜੇ। ਹੋਰ ਹੋਰ ਕੀ ਆ, ਪਟੋ ਟੋਬੇ ਚ ਲੈ ਜਾਂਦੇ ਆ ਭਰ ਕੇ ਡੋਲੂ। ਸਿਆਪਾ ਆ ਨੂੰ ਬਾਹਲੇ ਸਿਆਪੇ ਇੱਕ। ਔਰ ਚਲ ਇੱਥੋਂ ਭਰ ਲੈਨੇ, ਬਾਬੇ ਨੂੰ ਪਾਪੇ ਨੂੰ ਕਹਿ ਦੂੰ ਮੈਂ। ਬਾਬਾ ਪਤਾ ਨੀ ਬਾਬੇ ਨੇ ਕੀ ਕਰਤਾ, ਮੈਨੂੰ ਤਾਂ ਆਪ ਹੀ ਡਿੱਗ ਗਿਆ ਸੀ, ਮੈਂ ਤਾਂ ਜਲ ਨੀ ਡੁੱਲਣ ਦਿੱਤਾ, ਮੈਂ ਸ਼ੁਕਰ ਆ। ਹੋਰ ਕੀ ਆ, ਇੱਕ ਨਾ ਬੀਬੀ ਦਾ ਆਪ ਉਵੇਂ ਜੀ ਆ, ਪਾਪੇ ਨੂੰ ਕਹਿ ਦਿੰਦੀ ਆ, ਪਾਪਾ ਸੁਨੇਹਾ ਮੈਨੂੰ ਲਾਉਂਦਾ। ਜਲ ਚ ਨਾਲ ਹੀ ਡੁੱਬ ਗਿਆ ਸੀ। ਅੱਛਾ ਮਿਲੀ, ਪਾਪਾ ਵੀ ਲੜੂੰਦਾ। ਹੋਰ ਆ ਚਲੀ, ਬਾਪੂ ਨੂੰ ਵੀ ਨਾ ਪਤਾ ਲੱਗ ਜੇ ਤੇ ਜਲ ਕਰਾ ਕੇ ਪਾਪਾ ਕਰਾ ਕੇ ਲਿਆਇਆ।
ਆ ਗਿਆ ਸ਼ਰਾ।
ਹਾਂ ਪਾਪਾ।
ਚਾ ਜੱਜ ਆਇਆ ਹੈ ਬਰਿੰਦ।
ਚਲੋ ਠੀਕ ਹੈ ਜੀ।
ਆ ਗਿਆ ਜੱਜ ਮਾਸਟਰ ਜੀ, ਫਿਰ ਜਾ ਛਿੜਕ ਕੇ
ਪਹਿਲਾਂ ਜਲ ਪਿਆ ਦਿਓ, ਛਿੜਕ ਦਿਓ ਤੇ।
ਛਿੜਕੀ ਦਾ ਮਾਸਟਰ।
ਪਾਪਾ ਉਹਨੇ ਬਾਬੇ ਨੇ ਆਇਆ ਕਰੀ ਕੁੱਟ ਕੇ ਪਿਆ ਵੀ ਦਿਓ।
ਕੁੱਟ ਨਾ ਕਿਤੇ ਕੁੱਟ ਪਏ ਉੱਤੇ ਛਿੜਕ ਦੇ, ਕੋਈ ਗੱਲ ਹੈ।
ਹਾਂ, ਛਿੜਕ ਦੇ ਨਾਲ ਉੱਤੇ ਦੇ ਦਿਓ।
ਹਾਂ ਚੱਲ ਛਿੜਕ ਜਾਂ ਸ਼ਰਾ ਦੇਖਦੇ ਜੇ ਮਿਲ ਪਏ ਤਾਂ।
ਹਾਂ,
ਆ ਜਾ ਫਿਰ।
ਇੱਕ ਪਾਪਾ ਦੂਰ ਹੀ ਵਾਲੀ ਆ।
ਦੂਰ ਤਾਂ ਬਾਹਲੀ ਆ ਫਿਰ, ਤੈਨੂੰ ਪਤਾ ਹੀ ਹੈ।
ਹਾਂ, ਤੂੰ ਕਿਵੇਂ ਹੈ ਨਾ?
ਹੈਂ?
ਤੂੰ ਕਿਵੇਂ ਹੈ ਨਾ ਇੰਨੀ ਦੂਰ?
ਮੈਂ ਤਾਂ ਵਗ ਜਾਂਦਾ ਯਾਰ, ਕੋਈ ਨਾ। ਬਾਬਾ ਲੰਬਰ ਦਿੰਦਾ ਕੋਈ ਬੈਟ ਬੂਟ ਮਾਰਿਆ ਕਿ ਨਾ?
ਮਾਰਾ ਨਹੀਂ, ਮੈਨੂੰ ਲੱਗਦਾ ਨੇ।
ਸੰਗਤ ਕਿੰਨੇ ਕੁ ਬੈਠੀ ਸੀ?
ਬੈਠੀ ਸੀ ਬਾਬਾ ਦਾ ਨਾ।
ਬਾਬਾ ਬੈਠੇ ਸੀ?
ਹਾਂ।
ਬਾਬਾ ਪਹੁੰਚਿਆ ਹੈ ਤਾਂ ਕੰਜਰ।
ਹਾਂ।
ਬਸ ਇੰਨੇ ਜਲ ਨਾਲ ਮੇਰੇ ਕੋ ਯਾਰ ਦੇਖਾਂ।
ਦੇਖ ਲਾ ਬਾਬਾ ਪਾਪਾ।
ਆ ਰਾ ਰਾ ਰਾ। ਜੇ ਮੇਰੇ ਸਹੁਰੇ ਦੀ ਹੋਣ ਨਾ ਮਿਲੀ ਫੇਰ ਨਹੀਂ ਮਿਲਦੀ ਨਾ ਯਾਰ।
ਮਿਲਦੀ ਨਹੀਂ ਪਾਪਾ।
ਕੰਜਰ ਦਾ ਜਲ ਨੇ ਕਾਇ ਫੂਕੇ ਮਾਰੇ ਭਲਾ।
ਤਿੰਨ ਚਾਰ।
ਇਹ ਤਾਂ ਗੋਹਾ ਕੱਢਣ ਲਾਤਾ ਜੀ।
ਮਾਸ਼ਾ ਜਮਾ ਹੀ ਨੇੜੇ ਨਹੀਂ ਖੱਦੀ ਯਾਰ, ਪਹਿਲਾਂ ਨਾਲ ਜ਼ਿਆਦੀ ਟੱਪਣ ਲੱਗੀ ਕੋਈ ਆਪਣੇ ਹੈ ਨਹੀਂ।
ਮੈਂ ਤਾਂ ਲੱਗਦਾ ਜਲ ਸਹੀ ਨਹੀਂ ਕਰਿਆ ਜੀ।
ਜਲ ਕਰਿਆ ਨਹੀਂ ਅਸਲ ਬਾਬੇ ਨੇ ਹਨਾ।
ਪਾਪਾ ਕੱਟਾ ਯਾਰ ਛੱਡ ਕੇ ਦੇਖ ਲੈ
ਆਪਾਂ ਨੂੰ ਤਾਂ ਪੂਰੀ
ਕੱਟ- ਕੱਟੇ ਨੂੰ ਕਿਹੜਾ ਲੱਗਣ ਜਿਹੜਾ ਛੱਡ ਕੇ ਦੇਖ ਲੈਣਾ ਯਾਰ।
ਕੱਟਾ। ਛੱਡ ਕੇ ਦੇਖ।
ਕੱਟੇ ਕਰਕੇ ਮੇਰੇ ਪੇ ਤਾਂ ਚੱਲ ਚੰਗੀ ਗੱਲ ਹੈ। ਚੱਲ ਅਰੇ ਚੰਗਲਾ ਭੈਣ ਚੋਦਿਆ, ਮੈਨੂੰ ਲੱਗਦਾ ਬਣ ਗਿਆ ਕੰਮ।
ਮੰਨ ਗਏ ਬਾਬੇ ਨੂੰ।
ਬਾਬਾ ਹੈ ਕਰਨੀ ਵਾਲਾ ਕੰਜਰ।
ਹਾਂ।
ਮੇਰੇ ਪੀ ਓਏ।
ਠੀਕ ਹੈ ਜੀ।
ਕੱਚੇ ਕਰਕੇ ਤੇਰੀ ਗੱਲ ਸਹੀ ਹੈ ਚੁਬੀਤੀ ਓਏ।
ਹਾਂ ਬਾਬਾ ਪਾਪਾ।
ਮੈਨੂੰ ਲੱਗਦਾ ਮੇਰੇ ਪੀ।
ਕੋਈ ਨਹੀਂ ਪਾਪਾ।
ਚੱਲ ਮੈਂ ਚੋ ਲੈਣਾ ਫਿਰ, ਤੂੰ ਕਰ ਲੈ ਰੋਟੀ ਟੁੱਕਦਾ।
ਠੀਕ ਹੈ ਜੀ।
ਤੂੰ ਆਇਆ ਕਰ ਆਪਣੇ ਮੁੰਡਾ ਓਏ।
ਹਾਂ ਪਾਪਾ।
ਸਿੰਘ ਖੁਰਕੀ ਮੈਂ ਚੋਨਾ।
ਚੰਗਾ ਪਾਪਾ।
ਹਾਂ, ਕੱਚੇ ਨੂੰ ਚੁੰਗ ਲੈਂਦੇ ਮਾੜਾ ਜਿਹਾ। ਭੈਣ ਚੋਦੀ ਦੁਬਾਰਾ ਟੱਪੀ ਯਾਰ।
ਹੋਰ ਪਾਪਾ।
ਨਾ ਯਾਰ, ਹੁਣ ਮੁਸ਼ਕਲ ਹੋ ਗਈ, ਨਹੀਂ ਮਿਲਦੀ ਭਾਈ।
ਨਹੀਂ ਮਿਲਦੀ ਫਿਰ ਬੰਨ ਰਹੇ ਪਾਪਾ, ਹੋਰ ਕੀ ਕਰੀਏ ਫਿਰ।
ਬੰਨ ਜੇ ਬਾਬੇ ਨੇ ਜਲ ਕਰਿਆ ਨਹੀਂ ਅਸਲ ਯਾਰ ਮੈਨੂੰ ਲੱਗਦਾ।
ਤੈਨੂੰ ਪਹਿਲਾਂ ਕਹਿਣ ਲੱਗਿਆ ਸੀ ਤੂੰ ਚੱਲ ਪਾਪਾ ਮੇਰੇ ਨਾਲ।
ਮੈਂ ਵਗ ਜਾਂਦਾ ਫਿਰ ਤਾਂ ਜਲ ਇੱਕ ਨੰਬਰ ਕਰਦਾ।
ਹੋਰ।
ਚਲੋ ਕੋਈ ਨਹੀਂ, ਫਿਰ ਯਾਰ ਦੇਖੂੰਗਾ ਮੈਂ ਮਾਰੂ ਗੇੜਾ ਕਿਸੇ ਵੇਲੇ।
ਕੋਈ ਨਹੀਂ।
ਫਿਰ ਮ- ਮਿਲੀ ਨਹੀਂ ਇਹ।
ਸਵੇਰੇ ਆਪਾਂ ਨੂੰ ਚੱਲਾਂਗੇ ਦੋਨੇ ਜੀ।
ਅਸ਼ਰ ਪਿੱਛੇ ਦੀ ਬੀਬੀ।
ਆਪਾਂ ਦੋਨੇ ਹੀ ਚੱਲਾਂਗੇ ਜੀ ਸਵੇਰੇ।
ਹਾਂ, ਆਪਾਂ ਚੱਲਾਂਗੇ ਅਸਲ, ਫੇਰ ਜਲ ਬਣੂ ਗੱਲ ਹਨਾ।
ਹਾਂਜੀ, ਜਵਾਕ ਤੇ ਕੀ ਭਰੋਸਾ ਕਰਨੇ ਆਪਾਂ।
ਪਰ ਸਹੁਰੇ ਦਾ ਪਤਾ ਨਹੀਂ ਕਿਤੇ ਊਂ ਤਾਂ ਨਹੀਂ ਉਹ ਰਾਹ ਰੂ ਚ ਗਿਆ।
ਨਾ ਪਾਪਾ।
ਪਤਾ ਲੱਗਦਾ ਜੀ।
ਬਾਬੇ ਕੋਲ ਗਿਆ ਸੀ।
ਹਾਂ।
ਇਹ ਮਿਲੀ ਕਾਹਤੋਂ ਨਹੀਂ ਯਾਰ? ਹਾਂ ਨਹੀਂ।
ਆਪਾਂ ਦੋਨੇ ਚੱਲਾਂਗੇ ਜੀ।
ਤੜਕੇ ਚੱਲਾਂਗੇ ਫਿਰ।
ਠੀਕ ਹੈ ਜੀ।
ਹਾਂ, ਅੱਜ ਦਾ ਦਿਨ ਡਾਇਰੀ ਚੋਂ ਲਿਆਉਂਦੇ ਆ।
ਹਾਂ, ਡੈਰੀ ਚ ਲਿਆਉਣਾ ਪਊਗਾ ਜੀ।
ਹਾਂ, ਡਾਇਰੀ ਚੋਂ ਲਿਆਵਾਂਗੇ ਅੱਜ ਦੁੱਧ ਫਿਰ।
ਕਿਲੋ ਲਿਆਉਣਾ ਪਊ ਜੀ।
ਆ ਕਿੱਲੋ ਤੂੰ ਤਾਂ ਨਹੀਂ ਪੀਂਦੀ, ਕਿੱਲੋ ਕੀ ਕਰਾਉਣਾ?
ਮੈਂ ਤਾਂ ਪੀਣੀ ਅੱਧਾ ਕਿਲੋ ਜੀ।
ਤਾਂ ਕਰਕੇ ਤਾਂ ਦੁੱਧ ਮੈਂ ਕਿਹਾ ਜਾਂਦਾ ਕਿੱਧਰ ਆ, ਮੇਰੇ ਸਹੁਰੇ ਦੀ ਆਪ ਪੀ ਜਾਂਦੀ ਰਹਿੰਦੀ ਹੈ। ਤੂੰ ਹੀ ਦੁੱਧ ਪੀ ਜਾਂਦੀ ਹੈ ਸਾਰਾ, ਇਸੇ ਮ- ਗੱਲ ਬਾਰੇ ਤਾਂ ਮੈਂ ਨਹੀਂ ਮਿਲਦੀ ਹੁਣ।
ਨਾ ਜੀ, ਚਾਹ ਵੀ ਬਣੀ ਪਈ ਆ।
ਕਿਆ ਬਣੀ ਪਈ ਹੈ?
ਹਾਂਜੀ।
ਜਾਂ ਲਿਆ ਫਿਰ ਪਾ ਗਿਆ।
ਲਿਆਉਣੀ ਹੈ ਜੀ।
ਤੇ ਹੁਣ ਦੁੱਧ ਕਿੱਥੋਂ ਆ ਗਿਆ ਫਿਰ?
ਐ ਤਾਂ ਬਚਿਆ ਪਿਆ ਜੀ।
ਰਾਤ ਵਾਲਾ?
ਹਾਂਜੀ।
ਚੱਲ ਬਣਾ ਜਾ ਫਿਰ।
ਮੰਮੀ ਪਤਾ ਕਿੰਨੀ ਚਲਾਕ ਆ ਪਾਪਾ।
ਬਾੜੀ ਸ਼ਾਹ ਮੇਰੇ ਸਹੁਰੇ ਦੀ ਹਨਾ।
ਹਾਂ।
ਇਹ ਮੇਰੇ ਬੈਟਲ ਦੀ ਕਿਤੇ ਜਾਣੋ ਦੀ ਦੁੱਧ ਵੇਚਦੀ ਨਾ ਹੋਵੇ ਯਾਰ।
ਕੀ ਪਤਾ ਪਾਪਾ, ਤੂੰ ਧਿਆਨ ਰੱਖਿਆ ਕਰ।
ਮੈਨੂੰ ਕੀ ਪਤਾ ਯਾਰ, ਮੈਂ ਖੇਤ ਖਪਤੇ ਵਗ ਜਾਂਦਾ ਯਾਰ।
ਹਾਂ ਪਾਪਾ।
ਹਾਂ, ਇਹ ਮੈਨੂੰ ਲੱਗਦਾ ਤੜਕੇ ਚੋ ਲੈਂਦੀ ਆ ਮੇਰੇ ਸਹੁਰੇ ਦੀ ਤੇ ਦੁੱਧ ਵੇਚਦੀ ਆ ਇਹ।
ਹਾਂ ਪਾਪਾ। ਕੀ ਪਤਾ ਵੇਚਦੀ ਹੋਵੇ।
ਦੇ ਆਈ ਚਾਹ।
ਕਰ ਲਓ ਜੀ।
ਹਾਂ, ਕਿਵੇਂ ਮੱਕਾ?
ਉਹ ਕਿਵੇਂ ਪ੍ਰੀਤਮਾ, ਕਿਵੇਂ ਗੇੜਾ ਬੱਜਾ ਓਏ?
ਠੀਕ ਹੈ, ਹੋਰ? ਬਸ ਦੁੱਧ ਲੈਣ ਆਏ ਤੁਹਾਡੇ ਮੈਂ ਯਾਰ।
ਦੁੱਧ ਦੁੱਧ ਤਾਂ ਹੈ ਨਹੀਂ ਯਾਰ, ਅੱਗੇ ਨਹੀਂ ਮੈਸ਼ ਮਿਲੀ।
ਹਾਂ, ਉਹ ਮੈਂ ਉਧਰ ਲੈ ਕੇ ਗਿਆ ਸੀ, ਉਹਦੇ ਮੱਝ ਚੋਈ ਜਾਂਦੇ ਤੁਸੀਂ।
ਨਾ ਨਾ, ਭਮੀਰੀ ਦੀ ਮੰਮੀ ਤੋਂ ਪੁੱਛ ਲੈ ਭਾਵੇਂ।
ਅੱਛਾ ਯਾਰ, ਹੁਣ ਫਿਰ ਡੇਅਰੀ ਚ ਲੈਣਾ ਪੁੱਚਾ ਤਾਂ ਚੱਲ ਪੀ ਲੈਨੇ ਆ।
ਹੋਰ ਯਾਰ, ਚਾਹ ਪੀ ਲੈ,
ਲੈ ਮਕੰਦ, ਚਾਹ ਪੀ ਲਾ।
ਪੀ ਲੈ, ਪੀ ਲੈ ਪ੍ਰੀਤਮਾ,
ਚੱਲ।
ਬਹਿ ਜਾ, ਪੀ ਲੈ ਨਾ, ਮੈਂ ਚਾਹ ਪੀ ਲੈ।
ਪੀਣਾ ਪਾਪਾ, ਕੋਈ ਨਹੀਂ।
ਕਿਵੇਂ ਆ ਓਏ ਪਮੀਰੀ?
ਵਧੀਆ ਚਾਚਾ।
ਹੋਰ
ਹੋਰ ਕਿਵੇਂ ਆ?
ਠੀਕ ਹੈ, ਪੜ੍ਹਨ ਨਹੀਂ ਆਉਂਦਾ?
ਜਾਂਦਾ ਹੁੰਦਾ।
ਅੱਛਾ,
ਚਾਚਾ, ਆ ਕੀ ਆ?
ਤੇ ਕੰਜਰ ਦਿਆ
ਆਹ
ਉਹ ਕੰਜਰ ਦਾ ਹਟ ਜਾਣਾ ਉਹ ਸ਼ਰਾਰਤਾਂ ਤੋਂ ਕੱਢਾ ਯਾਰ।
ਬੜਾ ਲੁੱਤੀ ਆ, ਬੜਾ ਬੜਾ ਲੁੱਤੀ ਆ।
ਆ ਚਾਚਾ ਹਟਦੀ ਨਹੀਂ।
ਦੇਖੀ ਨਾਲਾ ਕਿੱਡਾ ਕ-
ਅਰੇ ਕਿ ਨਾਲਾ ਖਿੱਚੀ ਜਾਂਦਾ ਹੁਣ।
ਇਹ ਜਾਂ ਸਕਰ ਤੂੰ ਜਰਾ ਨਾਲੇ ਨੂੰ ਪਾਉਣਾ ਜਾਂ ਫੁੱਟੂ ਚੱਕ ਜੂਗਾ ਮੂੰਹੋਂ ਐ ਨਾ ਸ਼ੇਰੇ ਨੂੰ
ਉਹ ਦੇਖਦਾ ਕੰਜਰ ਦੇ ਅੱਖ ਚ ਨਾ ਮਾਰਿਆ ਨੇ।
ਨਾ ਮਾਰਿਆ।
ਬੜਾ ਲੁੱਚਾ ਹੋੜਾ ਜਵਾਕ ਨਾ ਇਹ,
ਚੱਲ ਕੋਈ ਨਾ, ਇਹ ਆਦਤ ਹੈ ਦੀ ਸੁਭਾਅ ਹੈ ਇਹ ਜਾਏ। ਆ ਦੇਖ ਹੈ ਕੰਜਰ ਦਾ, ਓਏ ਦੇਖ ਜਾ ਓਏ ਕੰਜਰ ਦਾ ਆਏਗਾ ਇਹ ਤਾਂ ਛਾਣਾ ਬਣ ਜਾ ਕਰ, ਤੂੰ ਤਾਂ ਤੂੰ ਹੈ
ਮੈਂ- ਆਪਣ ਮੇਰਾ ਚਾਚਾ, ਇਹਨੂੰ ਕੀ ਹੈ?
ਐਂ ਕਰਦਾ ਕਰਦਾ ਫਾਹਾ ਨਾ
ਬਗਾਨਾ ਬੰਦਾ, ਤੂੰ ਟਿਕ ਟਿਕ ਕੇ ਬਹਿ ਜਾ ਕਰ। ਤੇਰਾ ਕੋਈ ਕੰਮ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਤੈਨੂੰ ਆਖਿਆ ਸਕੂਲ ਵਗ ਜਾ, ਉੱਥੇ ਗਗੜਾ ਖੇਡੀ ਜਾਂਦਾ ਰਹਿੰਦਾ ਯਾਰ ਸਾਰਾ ਦਿਨ। ਇਹ ਤਾਂ ਗਗੜਾ ਖੇਡਦਾ ਉੱਥੇ, ਮਸੇ ਲਿਆਉਣਾ ਘਰੇ ਨੂੰ ਮੈਂ।
ਲੇਟ ਹੀ ਆਉਂਦਾ ਹੁਣ ਕਰੀ ਵੀ ਇਹ ਕੰਜਰ ਦਾ।
ਬੜਾ ਸ਼ਾਹ ਐ ਕਿਉਂ ਕਰਦਾ ਵਾ ਨਾਲੇ ਨੂੰ ਕੰਜਰ ਦਾ
ਆ ਵੇਖੀ ਲੈ ਹੜਦਾ
ਮੇਰਾ ਸੁਭਾਅ ਆ ਬਾਪੂ ਐ।
ਸੁਭਾਅ।
ਸੁਭਾਅ ਭਾਈ ਚੋਦੀ ਮਜਾਣੀ ਦੇਖਦਾ ਐ ਕਰੀ ਜਾਂਦਾ।
ਮੈਂ ਸਰਾ ਪਹਿਲੀ ਨਹੀਂ ਮਿਲਦੀ ਬਾਪੂ ਪਾਪਾ।
ਮੈਂ ਤਾਂ ਹੁਣ ਕੀ ਮਿਲਦੀ ਆ, ਬਾਬੇ ਤੋਂ ਜਲ ਕਰਾ ਕੇ ਲਿਆਇਆ ਤੂੰ।
ਉਰੇ ਲਿਆ, ਮੈਂ ਬੰਨਾ ਤੇਰਾ ਨਾਲਾ ਓਏ, ਉਰੇ ਲਿਆ। ਕੰਜਰ ਦੇ ਨੇ ਕਿੰਨੀਆਂ ਗੰਢਾਂ ਪਾਈਆਂ ਦੇਖ ਇਹਨੇ।
ਹਾਂ ਓਏ, ਆਪਣੇ ਜਿਹੜਾ ਪਹਿਲੇ ਪਾਸੇ ਬਾਬਾ ਨਹੀਂ ਨੁੱਕਰ ਤੇ ਪ੍ਰੀਤਮਾ ਓਏ, ਆ ਇੱਥੇ ਰਹਿੰਦਾ ਜਿਹੜਾ।
ਕਿਹੜਾ? ਅੱਛਾ ਅੱਛਾ, ਉਹ ਉਹ ਬਾਬਾ ਵਧੀਆ ਬਾਤ ਬਾਤ ਬੜੀ ਕਰਨੀ ਵਾਲਾ ਉਹਦਾ।
ਹਾਂ, ਜਲ ਜੁਲ ਕਰ ਦਿੰਦਾ ਪਸ਼ੂਆਂ ਨੂੰ ਹਨਾ।
ਬੜਾ ਬਾਬਾ ਜਲ ਤਾਂ ਪੱਕਾ ਕਰਦਾ ਉਹ।
ਤੇ ਆ ਜਾ ਅੱਜ ਪੋਤਾ ਕਰਾ ਮੁੰਡਾ ਮੇਰਾ ਕਰਾ ਕੇ ਜਲ ਤੇ ਮੈਂ ਇਸ ਤਾਂ ਮਿਲੀ ਨਹੀਂ ਯਾਰ।
ਹਾਂ,
ਡੈਡੀ ਮੰਮੀ ਪੁੱਛ ਪਈ।
ਮਿਲੀ ਨਹੀਂ ਗਈ।
ਨਾ ਯਾਰ,
ਇਹ ਕੰਜਰ ਦਾ ਢੋਲ ਢਾਲ ਨਾ ਆਇਆ ਹੋਵੇ ਮੈਨੂੰ ਲੱਗਦਾ ਇਹ ਵੈਰਤੀ ਹੈ, ਦੇਖ ਲੱਤਾਂ ਕਰਦੇ ਦੇ ਹਿਸਾਬ ਨਾਲ।
ਜਲ ਬਾਬੇ ਦਾ ਲਿਆਇਆ ਕੇ ਬਾਬੇ ਦਾ ਲਿਆਇਆ ਕਹਿੰਦਾ।
ਹਾਂ ਪਾਪਾ।
ਅੱਛਾ, ਫਿਰ ਬਾਬੇ ਦੇ ਮਰੀ ਕਿਉਂ ਨਹੀਂ? ਤਾਗਾ ਨਹੀਂ ਤਾਗਾ ਕਰਾਂਗੇ, ਦੇਖ ਲਓ,
ਤੜਕੇ ਜਾਵਾਂਗੇ ਅਸੀਂ ਦੋਨੇ ਜੀ।
ਅਸੀਂ ਦੋਨੇ ਜਾਵਾਂਗੇ।
ਹਾਂ, ਫਿਰ ਤੜਕੇ ਦੇਖਾਂਗੇ ਫੋ ਪਾਈਏ ਤਾਂ।
ਦੇਖ ਲਿਓ। ਹਾਂ,
ਪਾਪਾ, ਮੈਨੂੰ ਨਹੀਂ ਲੈ ਕੇ ਜਾਂਦਾ।
ਤੂੰ ਛਾਲਾ ਅੱਗੇ ਚੱਲਦਾ, ਕੀ ਪਤਾ ਨਹੀਂ ਕਿੱਥੋਂ ਲਿਆਇਆ ਜੇ ਨਾ,
ਇਹ ਐਂ ਲੱਗਦਾ ਮੈਨੂੰ ਬਹਿਬਤੀ ਤੁਹਾਡਾ ਜਵਾਬ। ਦੇਖੀ ਲੈ,
ਪਹਿਲਾਂ ਹੀ ਗੋਲ ਗੱਪੇ ਵਰਗਾ ਪਾਣੀ ਸੀ ਜਿਹੜਾ ਬਾਬੇ ਨੇ ਕਰਕੇ ਦਿੱਤਾ।
ਤੇ ਬਾਬਾ ਗੋਲ ਗੱਪੇ ਨਾਲ ਬਣੀ ਕਿੱਥੋਂ? ਬਾਬਾ ਕਿਹੜਾ ਗੋਲ ਗੱਪੇ ਵੇਚਦਾ?
ਪਤਾ ਨਹੀਂ ਕਿੱਥੋਂ ਲਿਆਇਆ।
ਕਿਤੇ ਟੋਬੇ ਟਾਬੇ ਚ ਤੋਂ ਲਿਆ ਹੋਵੇ, ਇਹ ਖਾਲੀ ਖੁਲੀ ਚ ਪਾ ਲਿਆ ਹੋਵੇ।
ਨਾ ਨਾ, ਠੋਬੇ ਤੂੰ ਤਾਂ ਕਾਹਨੂੰ ਲਿਆਇਆ ਜਾ, ਬਾਬੇ ਕੋਲੇ ਭੇਜਿਆ ਸੀ ਮੈਂ।
ਮੈਨੂੰ ਲੱਗਦਾ ਨਹੀਂ, ਜਿਹੜੇ ਹਿਸਾਬ ਦੇ ਵਿੱਚ ਬੋਲਦਾ ਨਹੀਂ, ਕੁਸਕਦੇ ਨਹੀਂ ਹੁਣ ਦੇਖ ਆ ਪੈਰ ਪੂਰ ਦੀ ਵੀ ਲਿਬੜੀ ਫਿਰਦਾ।
ਇਹ ਤਾਂ ਗਾੜੇ 'ਚ ਖੇਡਦਾ ਕੰਜਰ ਦਾ, ਠੰਡ ਲੱਗ ਜੂ, ਕੋਈ ਕੱਪੜੇ ਬਦਲ ਲੈ।
ਮੈਂ ਨਹੀਂ ਬਦਲਦਾ ਬਾਪੂ ਯਾਰ।
ਆਈ ਸੌ ਜਾਂਦਾ ਯਾਰ, ਰਜਾਈਆਂ ਚ ਮੁਸ਼ਕ ਮਾਰੀ ਜਾਂਦੀ ਆ ਉਵੇਂ।
ਸਕੂਲ ਵੀ ਪਾ ਜਾਂਦਾ।
ਆਈ ਸਕੂਲੇ ਤਾਂ ਵਰਦੀ ਪਾ ਕੇ ਭੇਜਦੇ ਆ।
ਇਹ ਅੱਛਾ, ਨਵੇਂ ਕੱਪੜੇ ਪਾ ਕੇ ਆਉਂਦਾ।
ਇਹ ਕਹਿੰਦੀ ਮੰਮੀ ਪਾ ਦੇ ਪਾ ਦੇ ਯਾਰ ਕੱਪੜਾ ਲੀੜਾ, ਆਪ ਤਾਂ ਨਹੀਂ ਕੰਜਰ ਦਾ ਗੌਰ ਕਰਦਾ।
ਹਾਂ,
ਇਹਨੂੰ ਨਵਾ ਦਿੰਦੀ।
ਕੰਜਰ ਦਾ
ਨਵਾ ਦਿੰਨੀ ਆ।
ਇਹ ਮਕੰਦ ਮਿਲਿਆ। ਤੇਰਾ ਪਜਾਮਾ ਛੋਟੇ ਹੁੰਦੇ ਨਾ ਓਏ,
ਨਾ ਨਾ, ਮੇਰਾ ਕਾਹਨੂੰ ਇਹਦਾ ਛਵਾਇਆ ਮੈਂ।
ਮੇਰਾ ਚਾਚਾ ਆ ਨਾਲਾ ਫੇਰ ਖੁੱਲ ਗਿਆ ਨਾ।
ਤੇਰਾ ਤਾਂ ਕਿਉਂ ਲੱਗਦਾ ਯਾਰ? ਲੈ ਆ ਫੇਰ ਖੋਲ ਲੈਣੇ ਇਹਨੂੰ।
ਬੰਨ ਦੇ ਨਾਲਾ ਬਣ ਯਾਰ, ਨਾਲਾ ਬਣ ਯਾਰ, ਤੂੰ ਆਪ ਚੇਦਾ ਕਰਦਾ ਜਵਾਕ ਨਾਲ।
ਮੈਂ ਗੋਲਗੰਢ ਨਾ ਪਾ ਗੋਲਗੰਢ ਪਾ ਦੇਣੇ, ਆਪੇ ਜ਼ੋਰ ਲਾਈ ਜਾਊਗਾ।
ਜੋਰ ਨਾ ਲਾਈਓ ਸੋਚ
ਸਰਸੇ ਵਾਲੇ ਬਾਬੇ ਵਾਂਗੂ ਸੰਗਲ ਤੜਾਈ ਜਾਊ ਇਹ। ਹੈਂ, ਚੱਲ ਓਏ ਲਾ ਪਾ ਗਲ ਚ ਮੰਗਰ ਨਾ ਬੰਨ ਦੇ ਪੁੱਠਾ।
ਗਲਤ ਤਾਂ ਯਾਰ ਸਿੱਖਦਾ ਯਾਰ, ਇੱਥੇ ਰੱਖ ਵਿੱਚ ਤਾਂ ਉਂਗਲਾਂ ਬੱਚੇ ਨੂੰ ਭਾਈਰਾ ਲੱਗਦਾ,
ਉਹ ਕੁਛ ਨਹੀਂ ਹੁੰਦਾ। ਦੇਖੀ
ਚੰਗਾ।
ਭਾਈਰਾ ਲੱਗਦਾ ਯਾਰ, ਹੈ ਕੰਜਰ।
ਆ ਥੱਲੋਂ ਦੀ ਫੜ ਲੈ, ਇੱਧਰ ਦੀ ਕੱਢ ਕੇ ਇੱਧਰ ਦੀ ਫੜ ਲੈ।
ਕਦੋਂ ਦੀ
ਹਾਂ,
ਉਹ ਕਿਉਂ ਪ੍ਰੀਤਮਾ ਯਾਰ, ਉਹ ਹੈ ਇਹ ਜਿਹਾ ਯਾਰ, ਤੂੰ ਹੋਰ ਝੱਡਾਂ ਕਰੀ ਜਾ
ਆਹੀ ਨਹੀਂ।
ਉਹ ਯਾਰ ਚੌੜ ਕਰਦਾ ਮੇਰਾ ਜਵਾਕ ਨਾਲ, ਤੂੰ ਆਪ ਹੀ ਤੱਤਾ ਹੋ ਜਾਂਦਾ।
ਯਾਰ। ਇਹ ਛੁੱਛਣੇ ਦੀ ਚੌੜਾ ਯਾਰ, ਜਵਾਕ ਨਾਲ ਪੰਗੇ ਲਈ ਜਾਂਦਾ।
ਨਾ ਨਾ ਦੇਖਾਂ ਓਏ, ਹੋਰਾ ਹੋ ਗਿਆ ਅੱਗੇ ਨਾਲ ਨਾ ਇਹ।
ਕਰੀਮ ਕਰੂਮ ਲਾਉਂਦਾ ਮੇਰਾ ਸਹੁਰਾ ਦੀ ਮੰਮੀ ਦੀ ਚੱਕ ਕੇ ਲਾਉਂਦਾ ਯਾਰ।
ਅੱਛਾ ਯਾਰ,
ਮੈਨੂੰ ਲੱਗਦਾ ਤੇਰੀ ਕਰੀਮ ਇਹੀ ਮੁਕਾਉਂਦਾ, ਪਰਸੋਂ ਕਹਿੰਦੀ ਸੀ ਮੁੱਕੀ ਪਈ ਆ ਫਾਇਰੀ ਲੱਭ ਲਈ।
ਤੁਸੀਂ ਵੀ ਲਾਉਣੇ ਜੀ?
ਮੈਂ ਤਾਂ ਕੀ ਲਾਉਣਾ, ਇਹ ਲਾਉਂਦਾ ਤੇਰਾ ਮੁੰਡਾ।
ਉਹ ਤੂੰ ਵੀ ਲਾ ਲੈਂਦਾ ਮਖਾਂ ਓਏ।
ਤੁਸੀਂ ਵੀ ਲਾਉਣੇ ਹੋ?
ਆ ਪਾਪਾ ਵੀ ਲਾਉਂਦਾ ਚਾਚਾ।
ਨਾ ਨਾ, ਮੈਂ ਯਾਰ
ਅੱਛਾ ਯਾਰ,
ਹਾਂ, ਮੈਨੂੰ ਕਹਿੰਦਾ ਹੁੰਦਾ ਪੁੱਤ ਤੂੰ ਕਰੀਮ ਚੱਕ ਕੇ ਲੈ ਕੇ ਆ ਤੇਰੀ।
ਸਾਨਾ ਮੇਰਾ ਬੰਦਾ ਯਾਰ ਕਰੀਮਾਂ ਲਾਉਂਦਾ। ਅਰੇ ਭੈਣ ਚੋਦ ਦਾ ਕਰੀਮਾਂ ਲਾਉਂਦਾ ਯਾਰ।
ਇਹ ਲਾਉਂਦਾ ਹੈ।
ਇਹ ਲਾ ਦਿੰਦਾ, ਇਹ ਮੇਰੇ ਨਾਲ ਲੜਦੀ ਹੈ, ਆਖਾ ਤੂੰ ਲਾ ਦੇ।
ਦੇਖਾਂ ਓਏ, ਪੜਨੇ ਜਾਂਦਾ ਤੂੰ ਲਾਉਂਦਾ ਹੋਣਾ ਨਾ ਇਹ।
ਇਹ ਦੋਨੇ ਹੀ ਲਾ ਦਿੰਦੇ ਆ।
ਅੱਛਾ।